ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ।
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ। ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ।
ਸੱਤ ਸਾਰਿਆਂ ਨੂੰ। ਆਹ ਬਦਤਮੀਜੀ ਆ, ਆਹ ਬਦਤਮੀਜੀ ਆ, ਆਹ ਬਦਤਮੀਜੀ ਆ।
ਕਰ ਸਕਦੇ
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਨੰਬਰ ਪਲੇਟ ਪੁੱਛੀ ਆ?
ਹਾਂ, ਨਾ ਕੋਈ ਨਾਕਾ ਨਾ ਕੁਛ। ਹਾਂ,
ਨਰਾਇਣ
ਨਾਕਾ ਥੋੜੀ ਲੱਗਾ ਬਾਬਾ ਜੀ।
ਤੈਨੂੰ ਕਹਿ ਤਾ ਨਾ ਕੁਛ, ਠੀਕ ਹੈ। ਮੈਂ ਮੈਂ ਆ ਤੈਨੂੰ
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਲੱਗੇ ਨਾਮ ਕੀ ਆ?
ਕੋਈ ਨਹੀਂ,
ਆ, ਇੱਕ ਮਿੰਟ।
ਕੀ ਨਾਮ ਆ ਆਪਣਾ?
ਹਰਾਸਮੈਂਟ ਨਜਾਇਜ਼।
ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ?
ਮੈਂ?
ਦਾਨਸ਼ਮੰਦਾ।
ਮੈਂ ਦਾਨਸ਼ਮੰਦ।
ਕੀ ਨਾਮ ਆ ਆਪਣਾ?
ਮੇਰਾ ਨਾਮ ਮਣੀ।
ਮਣੀ ਦਾਨਸ਼ਮੰਦਾ ਤਾਂ ਨਾ?
ਮੈਂ ਕਿਹੜੀ ਦਾਨਸ਼ਮੰਦਾ?
ਹਾਂ। ਦਾਨਸ਼ਮੰਦਾ।
ਮੈਂ ਦਾਨਸ਼ਮੰਦਾ ਦਾ।
ਕੋਈ ਨਹੀਂ ਯਾਰ, ਇਹਨੇ ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ,
ਪਤਾ ਮੈਨੂੰ, ਮੈਂ ਸ਼ਕਲ
ਸੱਤ ਨੰਬਰ।
ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ।
ਸੱਤ ਨੰਬਰ ਆ, ਸੱਤ ਨੰਬਰ ਆ।
ਇਹਦਾ ਇਹਦਾ ਦੋ ਪੈਚ ਵੀ ਹੋਣਾ ਚਾਹੀਦਾ ਯਾਰ।
ਇਹ ਉਹੀ ਆ, ਨਸ਼ਾ ਕੀਤਾ ਜਿਹਨੇ ਉਦਣ ਵੀ ਕੀਤਾ ਮੇਰਾ ਮੋਟਰਸਾਈਕਲ।
ਐਮਰਜੈਂਸੀ ਨੰਬਰ
ਉਹੀ ਆ, ਉਹੀ ਆ।
ਹਾਂ।
ਸ਼ੱਕ ਹੈ, ਅਸੀਂ ਤੁਹਾਨੂੰ ਬੁਲਾ ਰਹੇ ਆ।
ਇਹਨਾਂ ਨੇ ਦਿਖਾ ਦੀ ਸਾਨੂੰ।
ਬਾਬਾ ਜੀ।
ਇਹ ਭਾਈ ਸਾਡੀ ਆਪਣੀ ਸੈਲਫ ਡਿਫੈਂਸ ਲਿਆ।
ਠੀਕ ਹੈ, ਉਹ ਉੱਤੇ
ਉਹ ਹੈ ਨਾ ਜੋਬ ਪਰ ਐਸਾ ਦੇਈ ਜਾਂਦੇ ਯਾਰ ਭਾਜੀ ਬੁਲਟ।
ਬਾਰੇ ਕੁਝ ਨਹੀਂ ਕੀਤੀ।
ਝੂਠ ਬੋਲਣੇ ਆ
ਯਾਰ।
ਸਾਹਮਣੇ
ਭਾਜੀ, ਇਹ ਗੁੰਡਾਗਰਦੀ ਕਰਨ ਆਏ ਆ, ਇਹ ਗੁੰਡਾਗਰਦੀ ਕਰਨ ਆਈ ਹੈ।
ਕੌਣ?
ਬੇਫਜ਼ੂਲ ਇਦਾਂ ਚੀਜ਼ਾਂ ਕਰਨੀਆਂ ਮਾੜੀਆਂ ਇਹਨਾਂ ਨੇ ਤਾਂ
ਆ ਜਾਓ ਥਾਣੇ।
ਜਾਂ ਥਾਣੇ ਥਾਣੇ ਆ ਜਾਓ ਯਾਰ।
ਗੱਡੀ ਫੜ ਯਾਰ
ਬ੍ਰਦਰ, ਆਵੇ ਆਵੇ। ਬੱਲਾ ਬੱਲਾ ਇਹਨੇ ਪਤਾ ਕੀ ਆਖਿਆ? ਬੱਲਾ ਨੇ ਆਖਿਆ ਇਹ ਅਫਸਰ ਆ ਵੀਰ, ਕਹਿੰਦਾ ਇਹ ਮੌਕੇ ਦਾ ਅਫਸਰ ਆ, ਐਸਐਚਓ ਦੱਸਿਆ ਉਹਨੇ।
ਅਫਸਰ ਗਿਆ ਹੀ, ਅਫਸਰ ਗਿਆ ਹੀ, ਅਫਸਰ ਅਫਸਰ ਗਿਆ ਹੀ ਆਹੋ।
ਸਪੈਸ਼ਲ ਏਜੰਸੀ ਮੇਰੀ ਡਿਊਟੀ ਲੱਗੀ ਆ।
ਭਗਵੰਤ ਮਾਨ ਦੇ ਰਾਜ ਆ, ਦੇਖ ਲਓ ਗੁੰਡਾਗਰਦੀ। ਬੱਲਾ ਇਹਨੇ ਦੱਸਿਆ ਐਸਐਚਓ ਆ।
ਐਸਐਚਓ ਹੈਗੇ ਆ, ਹੁਣ ਬਾਅਦ ਚ ਮੁਲਾਜ਼ਮ ਦੱਸਣ ਦੇ ਆ।
ਐਂ ਤੱਕ ਨਾ ਕੋਈ ਗੱਲ ਕਰਨਾ ਨਹੀਂ ਟੱਕਰਦਾ। ਹਾਂਜੀ ਬਾਈ ਜੀ, ਸੱਤ ਨੰਬਰ ਚੱਲੋ। ਅਹ ਇਹਨਾਂ ਦੀ ਡਿਊਟੀ ਲਗਾਉਣੀ ਆ ਹੁਣ। ਆਪਣਾ ਬੋਬ ਨੂੰ ਕਹਿ, ਬੋਬ ਨੂੰ ਫੋਨ ਲਾ।
ਕਰਿਓ ਫੋਨ, ਮੈਨੂੰ ਨੰਬਰ ਨਹੀਂ ਕਰੋ ਫੋਨ।
ਤੁਹਾਡੇ ਕੋਲ ਕਰੋ ਤੁਸੀਂ, ਮੈਂ ਬਣਾ
ਮੈਨੂੰ ਆਰਾਮ ਨਾਲ ਦੱਸੋ
ਆ ਜਾਓ, ਆ ਜਾਓ। ਹੁਣ ਹੁਣ ਇਹਨਾਂ ਦੀ ਡਿਊਟੀ ਕਟਾਉਣੀ ਆ ਵੀ ਵੀਰ ਨਾ। ਚਲੋ ਕੋਈ ਨਹੀਂ, ਬੋਬ ਨੂੰ ਕਰਦਾ ਹੁਣੇ।
ਨਹੀਂ, ਤੁਸੀਂ ਤੁਸੀਂ ਫੋਟੋਆਂ ਖਿੱਚੀਆਂ?
ਬੱਲਾ ਬੱਲਾ ਇਹਨਾਂ
ਗੱਡੀ ਫੋਟੋਆਂ ਖਿੱਚੀਆਂ ਤੁਸੀਂ, ਕਹਿੰਦੇ ਵੀ ਕੁਛ ਨਹੀਂ। ਫੋਟੋਆਂ ਖਿੱਚੀਆਂ ਤੁਸੀਂ। ਮੈਂ ਉਹਨੂੰ ਜਾਣਦਾ, ਉਹ ਕੌਣ ਆ? ਮੈਂ ਤੁਹਾਨੂੰ ਦੇਖਦਾ ਬਾਈ, ਤੁਸੀਂ ਕੀ ਕਰਦੇ ਪਏ?
ਮੈਨੂੰ ਤੇ ਤੂੰ ਜਾਣਦਾ ਹੀ ਨਹੀਂ ਗੁਰੂਆ।
ਮੈਂ ਕੋਈ ਨਹੀਂ ਮੈਂ ਜਾਣਦਾ।
ਇੱਧਰ ਭਾਜੀ, ਚੱਕ
ਮੈਨੂੰ ਪਤਾ ਸਾਰਾ। ਜਾਣਾ ਕਿਤੇ ਨਹੀਂ।
ਅਸੀਂ ਜਾਣਾ ਕਿਤੇ ਨਹੀਂ, ਇੱਥੇ ਸੱਦ ਬਾਨਵੇਂ ਨੌ ਜ਼ੀਰੋ ਇੱਕ ਤੇ ਵੀ ਕਰਦੇ ਆ।
ਇਹਨਾਂ ਦਾ
ਹੈ ਕੌਣ ਰੈਂਕ ਕੀ ਆ? ਐਸਆਈ। ਐਸਆਈ ਠੀਕ ਹੈ।
ਚਲੋ ਬਾਹਰ
ਐਸਆਈ ਰੈਂਕ, ਐਸਆਈ। ਮੇਰੀ ਗੱਲ ਸੁਣੋ।
ਬਾਹਰ ਯਾਰ।
ਓਏ ਐਸਆਈ ਰੈਂਕ ਦਾ।
ਪਹਿਲੀ ਗੱਲ ਚਲਾਨ ਬੁੱਕ ਕਿੱਥੇ ਇਹਨਾਂ ਦੀ?
ਭਾਈ ਜਲਦੀ ਆਓ, ਇੱਥੇ ਪੀਪੀਆਰ ਆ ਜਿਹੜੀ
ਪਹਿਲੀ ਗੱਲ ਤਾਂ ਐਸਆਈ ਹੈ ਨਹੀਂ, ਗਨਮੈਨ ਹੈਗੇ ਆ।
ਇਹਨਾਂ ਗੱਡੀ ਗੱਡੀ ਦੇ ਨੰਬਰ ਲਈਏ ਇਹਨਾਂ ਦਾ।
ਗੱਡੀ ਨੰਬਰ ਭਾਜੀ ਸਾਰੇ ਲਾ ਦੇ ਤੇ ਹਾਂ ਕੌਣ ਮੜਾ ਜਿਹਾ ਨੰਬਰ ਰੱਖ।
ਹੁਣ ਜਾਣਾ ਕਿਤੇ ਨਹੀਂ ਆ, ਨਾ ਨਾ।
ਰੁਕ, ਦੌੜਦਾ ਪਿਆ ਹੁਣ ਇੱਥੇ ਰੁਕ।
ਹੁਣ ਹੁਣ ਕਿੱਧਰ ਚੱਲੇ? ਹੁਣ ਕਿੱਧਰ ਚੱਲੇ ਆ?
ਇੱਕ ਮਿੰਟ ਰੁਕ ਜਾਓ ਭਾਜੀ। ਓਏ ਓਏ, ਇੱਕ ਮਿੰਟ ਰੁਕ ਜਾਓ।
ਆ ਨੰਬਰ ਲੈ, ਨੰਬਰ ਲੈ।
ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ, ਲੈ ਲਿਆ ਨੰਬਰ।
ਨੰਬਰ ਲੈ।
ਕਰ ਲਿਆ, ਕਰ ਲਿਆ, ਕਰ ਲਿਆ, ਕਰ ਲਿਆ।
ਨੰਬਰ ਲੈ, ਨੰਬਰ ਲੈ। ਆਵੇ ਆਵੇ ਆਵੇ, ਆ ਪੁਲਿਸ ਦੀ ਗੁੰਡਾਗਰਦੀ ਦੇਖ ਲਓ। ਆ ਪੁਲਿਸ ਭੱਜਦੀ, ਆ ਪੁਲਿਸ ਭੱਜਦੀ। ਆ ਗੱਲ ਕਰਨ ਵਾਲਿਆਂ ਨੇ ਗੱਲ ਨਹੀਂ ਕਰਨੀ ਹੁੰਦੀ ਇਹਨਾਂ ਨੂੰ। ਆ ਭੱਜ ਗਏ ਪੁਲਿਸ ਵਾਲੇ।
ਸੱਤ ਨੰਬਰ ਹੀ ਚੱਲੋ।
ਲੈ ਲਿਆ ਗੱਡੀ ਨੰਬਰ ਸਰ।
ਰਿਪੋਰਟ ਕਰੋ ਸੱਤ ਨੰਬਰ ਥਾਣੇ ਜਾ ਕੇ। ਕੀ ਨਾਮ ਸੀ? ਮਣੀ ਕੁਮਾਰ।
ਵਾਲੇ ਨਹੀਂ ਆ ਗਏ ਸੀ ਉਹ।
ਹੈਂ?
ਉਹ ਪੁਲਿਸ ਵਾਲੇ ਥੋੜੀ, ਮੈਂ ਤੁਹਾਨੂੰ ਕਿਹਾ।
ਕੰਪਲੇਂਟ ਦੇ ਦਿਓ ਥਾਣੇ ਜਾ ਕੇ।
ਫੋਨ ਐਮਰਜੈਂਸੀ ਨੰਬਰ ਤੇ ਲਾ।
ਉਹ ਯਾਰ ਉਹ ਕਹੋ ਡੈਡੀ ਨੂੰ ਕਹੋ, ਆਪੇ ਦੇਖ ਲੈਣਾ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਅ, Jalandhar ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਨੂੰ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਅ, ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕਰ ਦਿਓ, ਮੋਟਰਸਾਈਕਲ ਬੌਂਡ ਉਹਨਾਂ ਦਾ ਮੋਟਰਸਾਈਕਲ ਬੌਂਡ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ, ਆ ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਸਾਡੇ ਕੋਲੋਂ ਉਹ ਪੈਸੇ ਦੀ ਝਾਕ ਰੱਖਣ ਲੱਗੇ। ਸਾਨੂੰ ਕਹਿੰਦੇ ਸਾਈਡ ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਂ ਕਿ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਾਰੇ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਹੈ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈਪੀਐਸ ਦਫ਼ਤਰ ਆਫਿਸ ਆ, ਅ, ਇਹ ਕੀ ਕਹਿੰਦੇ ਆ, ਏਡੀਸੀਪੀ ਆਫਿਸ ਆ, ਆਫੀਸਰ ਆ। ਫਿਰ ਕਹਿੰਦੇ ਐਸਐਚਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ ਸੱਤ ਨੰਬਰ ਦੇ। ਸੱਤ ਨੰਬਰ ਤੇ ਮੈਨੂੰ ਜਾਣਦੇ ਆ। ਫਿਰ ਸੱਤ ਨੰਬਰ ਤੋਂ ਆ ਗਏ ਛੇ ਨੰਬਰ ਦੇ, ਛੇ ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂ ਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ। ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ, ਤੇ ਜਿਹਨੇ ਜਿਨ੍ਹਾਂ ਨੂੰ ਸਮਝ ਮੈਨੂੰ ਜੇ ਮੀ- ਉਹ ਮੀਡੀਆ ਵਾਲੇ ਨਾ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ ਇਹ ਕਿਤੇ ਅਫਸਰ ਆ, ਵੱਡੇ ਅਫਸਰ ਆ। ਮੈਂ ਇਹਨਾਂ ਦੇ ਨਾਲ ਗਲਤ, ਮਤਲਬ ਗਲਤ ਵੇ ਨਾਲ ਬੋਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇੱਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ? ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਤਾਂ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਵੀ ਤੁਸੀਂ ਦੇ- ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।